ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS। ਅੱਜ ਤੁਹਾਡੇ ਕੋਲੋਂ ਇੱਕ ਹੋਰ ਸ਼ਹਿਰ ਵਾਸੀਆਂ ਦੀ ਮੰਗ ਤੇ ਕਈ ਪਿੰਡ ਵਾਸੀਆਂ ਦੇ ਸਾਨੂੰ ਫੋਨ ਆਏ ਸਨ ਕਿ ਤਾਜ ਪੈਲੇਸ ਨੂੰ ਜਾਂਦਾ ਹੈ ਰੋਡ ਦੀ ਹਾਲਤ ਇੰਨੀ ਕੁ ਬਦ ਤੋਂ ਬੱਤਰ ਬਣੀ ਹੋਈ ਹੈ ਕਿ ਰੋਜ਼ਾਨਾ ਹੀ ਇੱਥੇ ਕਈ ਮੋਟਰਸਾਈਕਲ ਸਵਾਰ ਤੇ ਸਾਈਕਲ ਸਵਾਰ ਗਿਰਦੇ ਆਮ ਵੇਖੇ ਜਾ ਸਕਦੇ ਹਨ। ਤੁਸੀਂ ਦੇਖ ਸਕਦੇ ਹੋ, ਇਹ ਸੜਕ ਭੇਟਪੁਰੀ, ਦੋਦੜਾ, ਕਲਾਰਾ, ਬੱਲਮਗੜ੍ਹ ਅੱਗੇ ਨਿਕਲਦੀ ਹੋਈ ਸੰਗਰੂਰ ਨੂੰ ਜਾ ਨਿਕਲਦੀ ਹੈ ਤੇ ਇੱਥੋਂ ਰੋਜ਼ਾਨਾ ਹੀ ਸੈਂਕੜੇ ਦੀ ਗਿਣਤੀ ਦੇ ਵਿੱਚ ਪਿੰਡ ਵਾਸੀ ਤੇ ਦਿਹਾੜੀ ਦੱਪਾ ਕਰਨ ਵਾਲੇ ਮਜ਼ਦੂਰ ਲੋਕ ਵੀ ਬਥੇਰੇ ਆਉਂਦੇ ਜਾਂਦੇ ਹਨ ਤੇ ਨਾਲ ਲੱਗਦੀ ਇੱਥੇ ਬਸਤੀ ਵੀ ਹੈ। ਤੇ ਲੋਕਾਂ ਨੇ ਇੱਥੇ ਤੱਕ ਕਿਹਾ ਕਿ ਸਾਨੂੰ ਆਪ ਸਰਕਾਰ ਤੋਂ ਬੜੀ ਆਸ ਹੈ ਕਿ ਵੀ ਅਸੀਂ ਸਰਕਾਰ ਨੂੰ ਵੋਟਾਂ ਤਾਂ ਪਾਈਆਂ ਸਨ ਕਿ ਦੂਜੀਆਂ ਸਰਕਾਰਾਂ ਨੇ ਹੀ ਜੇ ਇਹ ਕੰਮ ਕਰਨੇ ਸਨ ਤਾਂ ਅਸੀਂ ਇਹਨਾਂ ਨੂੰ ਵੀ ਕਿਉਂ ਲੈ ਕੇ ਆਉਂਦੇ। ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀ ਕਿ ਇਹ ਸੜਕਾਂ ਦਾ ਕੰਮ ਜਲਦੀ ਕਰਵਾਇਆ ਜਾਵੇਗਾ, ਜਦ ਕਿ ਤਿੰਨ ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਹੈ, ਪਰ ਸੜਕਾਂ ਦੇ ਉੱਤੇ ਨਾ ਹੀ ਕੋਈ ਹਾਲੇ ਤੱਕ ਮਟੀਰੀਅਲ ਪਾਇਆ ਗਿਆ ਤੇ ਨਾ ਹੀ ਕੋਈ ਸੜਕਾਂ ਦੀ ਸਾਰ ਲਈ ਗਈ ਹੈ। ਹੁਣ ਉਹਨਾਂ ਨੇ ਮੰਗ ਕੀਤੀ ਹੈ, ਸਾਡੇ ਜਰੀਏ ਮਾਧਿਅਮ ਰਾਹੀਂ ਉਹਨਾਂ ਨੇ ਮੰਗ ਕੀਤੀ ਹੈ ਕਿ ਤੁਸੀਂ ਵੀਡੀਓ ਬਣਾਓ ਤੇ ਸਰਕਾਰ ਤੱਕ ਪਹੁੰਚਾਓ। ਉਹਨਾਂ ਕਿਹਾ ਕਿ ਤੁਹਾਡੀ ਵੀਡੀਓ ਦੇ ਅਸੀਂ ਅਸਰ ਵੀ ਦੇਖਦੇ ਹਾਂ, ਤਾਂ ਉਹਨਾਂ ਨੇ ਸਾਨੂੰ ਮੈਸੇਜ ਕੀਤਾ ਕਿ ਤੁਸੀਂ ਸਾਡੀ ਸਰਕਾਰ ਆਵਾਜ਼ ਤੱਕ ਪਹੁੰਚਾਓ ਤੇ ਇਹ ਸੜਕ ਦਾ ਕੰਮ ਜਲਦੀ ਸ਼ੁਰੂ ਹੋ ਸਕੇ ਤੇ ਸਾਡੇ ਬੱਚੇ ਜਿਹੜੇ ਰੋਜ਼ ਰੋਜ਼ਾਨਾ ਸਕੂਲਾਂ ਵੱਲ ਜਾਂਦੇ ਹਨ, ਸਕੂਲ ਅੱਜ ਕੱਲ੍ਹ ਤਾਂ ਛੁੱਟੀਆਂ ਚੱਲ ਰਹੀਆਂ ਨੇ, ਜਦੋਂ ਸਕੂਲ ਖੁੱਲ੍ਹੇ ਹੁੰਦੇ ਸਨ ਸਾਡੇ ਬੱਚੇ ਕਈ ਵਾਰ ਪਾਣੀ ਦੇ ਚਿੱਕੜ ਦੇ ਵਿੱਚ ਵੀ ਗਿਰ ਗਿਰ ਕੇ ਜਾਂਦੇ ਸਨ ਤੇ ਕਈ ਕਈ ਦਿਨ ਉਹਨਾਂ ਦੇ ਸਕੂਲ ਦੀਆਂ ਛੁੱਟੀਆਂ ਵੀ, ਬਿਮਾਰ ਵੀ, ਢਿੱਲੇ ਵੀ ਪੈ ਜਾਂਦੇ ਸਨ ਗਿਰਨ ਕਾਰਨ। ਤੇ ਹੁਣ ਉਹਨਾਂ ਨੇ ਮੰਗ ਕੀਤੀ ਹੈ ਕਿ ਸੜਕ ਦਾ ਕੰਮ ਜਲਦੀ ਸ਼ੁਰੂ ਕਰਵਾਇਆ ਜਾਵੇ। ਉਹਨਾਂ ਹੁਣ ਚੇਤਨ ਸਿੰਘ ਜੋੜਾ ਮਾਜਰਾ ਐਮਐਲਏ ਸਮਾਣਾ ਨੂੰ ਬੇਨਤੀ ਕੀਤੀ ਹੈ ਕਿ ਜੋ ਉਹਨਾਂ ਨੇ ਵਾਅਦਾ ਕੀਤਾ ਸੀ ਸੜਕਾਂ ਨੂੰ ਬਣਾਉਣ ਦਾ ਕੰਮ ਕੰਮ ਜਲਦੀ ਸ਼ੁਰੂ ਕੀਤਾ ਜਾਵੇ। ਤੇ ਕਦੋਂ ਐਮਐਲਏ ਸਾਹਿਬ ਕੰਮ ਸ਼ੁਰੂ ਕਰਾਉਂਦੇ ਹੁਣ ਇਹ ਤਾਂ ਹੁਣ ਦੇਖਣਾ ਬਣਦਾ ਹੈ। ਦੇਖਦੇ ਹਾਂ ਸਮੇਂ ਦੀ ਬੁੱਕਲ ਵਿੱਚ ਕੀ ਹੈ ਤੇ ਸੜਕ ਕਦੋਂ ਬਣਦੀ ਹੈ। ਤੇ ਲੋਕਾਂ ਨੇ ਵੀ ਹੁਣ ਐਮਐਲਏ ਸਾਹਿਬ ਤੇ ਪੂਰੀ ਉਮੀਦ ਰੱਖੀ ਹੋਈ ਹੈ ਕਿ ਕਦੋਂ ਸੜਕ ਬਣਦੀ ਹੈ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ। ਬਣੇ ਰਹੋ SAMANA HULCHAL NEWS ਦੇ ਨਾਲ। ਤੇ ਅਸੀਂ ਇੱਕ ਹੋਰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਹਾਡੇ ਲਾਈਕ ਸਬਸਕ੍ਰਾਈਬ ਕੀਤੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਤੇ ਸਾਨੂੰ ਹੌਸਲਾ ਵੀ ਮਿਲਦਾ ਹੈ ਕਿ ਸਾਨੂੰ ਤੁਹਾਡੇ ਵੱਲੋਂ ਹੰਗੂਰਾ ਭਰਵਾਂ ਪਿਆਰ ਮਿਲ ਰਿਹਾ ਹੈ। SAMANA HULCHAL NEWS ਨਾਲ ਬਣੇ ਰਹੋ। ਪ੍ਰੇਮ ਬਦਵਾ ਦੀ। ਪਿਛਲੇ ਦੋ ਦਿਨਾਂ ਤੋਂ ਪੈ ਰਹੀ ਬਾਰਿਸ਼ ਦਾ ਹਾਲ ਤੁਸੀਂ ਦੇਖ ਸਕਦੇ ਹੋ, ਸਹਿਜਪੁਰਾ ਰੋਡ ਦਾ ਹਾਲ ਹੈ। ਸਿਰਫ ਦੋ ਦਿਨ ਦੀ ਬਾਰਿਸ਼ ਨਾਲ ਇਹ ਨਹੀਂ ਪਤਾ ਲੱਗਦਾ ਸੜਕਾਂ ਸੜਕ ਦੇ ਵਿੱਚ ਟੋਏ ਨੇ ਜਾਂ ਟੋਇਆਂ ਦੇ ਵਿੱਚ ਸੜਕ ਹੈ। ਤੁਸੀਂ ਦੇਖ ਸਕਦੇ ਹੋ ਇਹ ਉਹ ਥਾਵਾਂ ਨੇ ਜਿੱਥੇ ਕਿ ਵੀ ਸੜਕ ਨੇ ਵੀ ਛੱਪੜ ਦੇ ਰੂਪ ਧਾਰੇ ਹੋਏ ਨੇ। ਛੱਪੜ ਦੇ ਰੂਪ ਧਾਰੇ ਹੋਏ ਸੜਕਾਂ ਦੇ ਵਿੱਚੋਂ ਲੰਘ ਕੇ ਜਾਂਦੇ ਹੋ ਤੁਹਾਨੂੰ ਲੋਕ ਦਿਖਾਉਂਦੇ ਆ। ਤੇ ਸਵੇਰ ਹੀ ਸਾਡੇ ਤੋਂ ਫੋਨ ਆਣੇ ਸ਼ੁਰੂ ਹੋ ਗਏ ਕਿ ਵੀ ਇਸ ਸੜਕ ਦੀ ਤੁਸੀਂ ਸਰਕਾਰ ਸਰਕਾਰ ਤੱਕ ਵੀਡੀਓ ਬਣਾ ਕੇ ਭੇਜੋ ਕਿ ਵੀ ਸੜਕ ਦਾ ਇੰਨਾ ਕੁ ਬੁਰਾ ਹਾਲ ਹੈ, ਸਹਿਜਪੁਰਾ ਸੜਕ ਦਾ ਹਾਲ ਹੈ ਕਿ ਵੀ ਲੋਕ ਰੋਜ਼ਾਨਾ ਹੀ ਇੱਥੋਂ ਗਿਰ ਗਿਰ ਕੇ ਲੰਘਦੇ ਨੇ। ਦੇਖ ਸਕਦੇ ਹੋ ਵਹੀਕਲਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਕੇ ਇਸ ਰੋਡ ਤੋਂ ਲੰਘਣਾ ਪੈ ਰਿਹਾ ਹੈ। ਇਹ ਹਾਲਾਤ ਇੱਥੋਂ ਨਹੀਂ, ਜੈਨ ਗੇਟ ਤੋਂ ਸ਼ੁਰੂ ਹੋ ਕੇ ਜੈਨ ਦਾਦਾਵਾੜੀ ਤੱਕ ਸੜਕ ਦਾ ਇਹੀ ਹਾਲ ਹੈ।
ਜਿਹਦੇ ਵਿੱਚ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਭੋਲਾ ਸਿੰਘ ਹੈ ਜੀ।
ਭੋਲਾ ਸਿੰਘ ਜੀ, ਕਿੰਨੇ ਕੁ ਟਾਈਮ ਤੋਂ ਤੁਸੀਂ ਇਸ ਰੋਡ ਤੋਂ ਆ ਰਹੇ ਹੋ ਤੇ ਕਦੋਂ ਤੋਂ ਦੇਖ ਰਹੇ ਹੋ ਇਹ ਸੜਕ ਦਾ ਜੋ ਹਾਲ ਹੈ ਕਿ ਵੀ ਬਾਰਿਸ਼ ਤੋਂ ਬਾਅਦ ਇਹ ਨਹੀਂ ਪਤਾ ਲੱਗਦਾ ਸੜਕਾਂ ਸੜਕ ਟੋਇਆਂ ਦੇ ਵਿੱਚ ਹੈ ਜਾਂ ਟੋਏ ਦੇ ਵਿੱਚ ਸੜਕ ਹੈ?
ਨਹੀਂ ਜੀ, ਕੋਈ ਪਤਾ ਨਹੀਂ ਲੱਗਦਾ, ਚਲਿਆਂ ਨਾਲ ਭਰੀ ਹੁੰਦੀ ਆ। ਮੈਂ ਤਾਂ ਚੱਲਦੀ ਆ, ਪਿੰਡ ਹੈ ਮੇਰਾ ਸਹਿਜਪੁਰਾ ਵੱਡਾ, ਇੱਧਰ ਹੀ ਚੱਲਦਾ ਮੈਂ ਤਾਂ। ਹੋ ਗਏ ਮੈਨੂੰ ਤਾਂ ਤਿੰਨ ਸਾਲ ਇਸੇ ਕੰਮ ਦੇਖਦੇ ਨੂੰ ਘੱਟੋ ਘੱਟ।
ਇਹ ਸੜਕ ਬਣੀ ਨੂੰ ਕਿੰਨਾ ਸਾਲ ਹੋ ਗਏ ਜੀ ਹੁਣ ਤੋਂ ਪਹਿਲਾਂ?
ਇਹ ਕਾਂਗਰਸ ਦੇ ਟਾਈਮ ਬਣੀ ਸੀ, ਉਹ ਵੀ ਕੋਈ ਮਟੀਰੀਅਲ ਚੱਜ ਦਾ ਨਹੀਂ ਸੀ ਪਾਇਆ, ਬਸ ਆਹ, ਡੇਢ ਡੇਢ ਇੰਚ ਮਸਾਂ ਵੱਜ ਰਹੀ ਸੀ ਉਹ ਵੀ। ਲੁੱਕ ਲੁੱਕ ਨਹੀਂ, ਲੁੱਕ ਨਹੀਂ, ਖਾਨਾ ਪੂਰਤੀ ਸੀ।
ਕਿ ਵੀ ਖਾਨਾ ਪੂਰਤੀ ਕਰਕੇ ਬਸ ਇੱਕ ਬੁੱਤਾ ਹੀ ਸਾ ਰਹਿ ਗਿਆ ਸੀ,
ਹਾਂਜੀ ਹਾਂ, ਲੁੱਕ ਨਹੀਂ ਦੀ ਭਾਈ ਉਹਦੇ ਚ, ਮਤਲਬ ਕਾਲਾ ਤੇਲ ਜਾਂ ਮਿਲਾ ਮਲੂ ਕੇ ਬਸ ਖਾਨਾ ਪੂਰਤੀ ਕਰੀ ਹੋਈ ਸੀ।
ਉਹ ਤੋਂ ਬਾਅਦ ਇਹ ਖੱਡੇ ਨੂੰ ਕਿੰਨੇ ਕੁ ਸਾਲ ਹੋ ਚੱਲੇ ਤੁਹਾਨੂੰ?
ਖੱਡੇ ਤਾਂ ਤਿੰਨ ਸਾਲ ਦੇ ਤੁਹਾਨੂੰ ਕਹਿ ਰਿਹਾ ਵੀ ਤਿੰਨ ਸਾਲ ਘੱਟੋ ਘੱਟ ਹੋ ਗਏ ਇਸ ਨੂੰ, ਟਰਾਲੀ ਉੱਪਰ ਚੱਲਦੇ ਨੇ ਮਿੱਟੀ ਵਾਲੇ।
ਕਿਉਂਕਿ ਉਸ ਤੋਂ ਬਾਅਦ ਫਿਰ ਕਾਂਗਰਸ ਤੋਂ ਬਾਅਦ ਫਿਰ ਆਪ ਦੀ ਸਰਕਾਰ ਆ ਗਈ ਸੀ
ਨਹੀਂ ਨਹੀਂ, ਕੋਈ ਦੇਖ ਰੇਖ ਨਹੀਂ ਆਪ ਦੀ ਸਰਕਾਰ ਲਵੇ ਵੀ। ਮੈਂ ਸੁਣਿਆ ਪਿੰਡ ਵਾਲੇ ਕਈ ਲੰਬਰਦਾਰ ਵਗੈਰਾ ਕੋਈ ਸਰ ਪੰਚਾਇਤਾਂ ਨੂੰ ਬੇਨਤੀ ਕਰੀ ਹੈ ਵੀ ਰੇਹੜੀਆਂ ਮਸਾਂ ਚੱਲਦੇ ਨੇ, ਮੋਟਰਸਾਈਕਲ ਮਸਾਂ ਚੱਲਦੇ ਨੇ। ਉਹ ਕਹਿੰਦੇ ਵੀ ਅਸੀਂ ਜਾ ਆਏ, ਉਹ ਕਹਿੰਦੇ ਨੇ ਵੀ ਸਨ ਸਤਾਈ ਤੱਕ ਵੇਟ ਕਰੋ, ਵੀ ਉਦੋਂ ਤੱਕ ਬਣ ਗਈ ਤਾਂ ਸਾਨੂੰ ਵੋ- ਹਾਂ ਵੀ ਸਨ ਸਤਾਈ ਤੱਕ ਵੇਟ ਕਰੋ।
ਕਿ ਵੀ ਹਾਲੇ ਵੀ ਕਹਿੰਦੇ ਸਤਾਈ ਚ ਬਣਾਵਾਂਗੇ।
ਹਲਕੇ ਦੇ ਇੰਚਾਰਜ ਕਹਿੰਦੇ ਵੀ ਨਹੀਂ, ਜੇ ਨਾ ਬਣਾਤੀ ਤਾਂ ਸਾਨੂੰ ਵੋਟਾਂ ਪਾ ਦਿਓ, ਨਾ ਬਣਾਈ ਤਾਂ ਤੁਹਾਡੀ ਮਰਜ਼ੀ ਹੈ।
ਇਹ ਕਿਹਾ ਸੀਗਾ ਹਲਕੇ ਦੇ ਇੰਚਾਰਜ ਨੂੰ
ਹਾਂ ਹਾਂ, ਹਲਕੇ ਦਾ ਜਿਹੜਾ ਆਪਣਾ ਐਮ ਐਲ ਏ ਸਾਹਿਬ ਹੈ ਉਹਦੇ ਲਈ ਛੋਟਾ ਤੇ ਛੋਟਾ, ਹਾਂ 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 ਵੀ ਸਨ ਸਤਾਈ ਤੱਕ।
ਕਿ ਵੀ ਜੇ ਮੈਂ ਸੜਕ ਬਣਾ ਦਾਂਗਾ ਤਾਂ ਤੁਸੀਂ ਵੋਟਾਂ ਪਾ ਦਿਓ, ਸਤਾਈ ਤੱਕ ਰੁਕ ਜਾਓ ਹਾਲੇ ਵੀ।
ਹਾਂ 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 ਜੀ, ਇਹ ਇਹ ਆਵਾਜ਼ ਸੁਣੀ ਹੈ ਪੰਚਾਇਤਾਂ ਵੱਲੋਂ ਜੀ।
ਠੀਕ ਹੈ। ਦੇਖ ਸਕਦੇ ਹੋ ਥੋੜੀ ਹੀ ਦੂਰੀ ਤੇ ਇਹ ਹਾਲ ਹੈ ਸਹਿਜਪੁਰਾ ਰੋਡ ਦਾ। ਜਿਹੜਾ ਇਹ ਰੋਡ ਹੈ, ਦੱਸਣ ਆਉਂਦੇ ਨੇ ਕਿ ਵੀ ਅੱਗੇ ਬਗਰੌਲ, ਦਿੜਬਾ ਤੇ ਕਈ ਸ਼ਹਿਰਾਂ ਨੂੰ ਜਾ ਕੇ ਇਹ ਸੜਕ ਜੋੜਦੀ ਹੈ। ਸੜਕ ਦੇਖ ਸਕਦੇ ਹੋ, ਰਾਹਗੀਰਾਂ ਨੂੰ ਇਹ ਨਹੀਂ ਪਤਾ ਲੱਗਦਾ ਟੋਇਆਂ ਵਿੱਚ ਸੜਕ ਹੈ ਜਾਂ ਸੜਕ ਵਿੱਚ ਟੋਏ ਨੇ। ਦੇਖ ਸਕਦੇ ਹੋ ਸਹਿਜਪੁਰਾ ਹਾ ਰੋਡ ਦਾ ਇਹ ਹਾਲ ਹੈ ਕਿ ਵੀ ਇੰਨਾ ਕੁ ਮਾੜਾ ਹਾਲ ਹੈ, ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਕਈ ਸਾਲਾਂ ਤੋਂ, ਜਿਹਦੇ ਵੱਲ ਕਈ ਸਰਕਾਰਾਂ ਆਈਆਂ ਤੇ ਕਈ ਚਲੀਆਂ ਗਈਆਂ ਤੇ ਹੁਣ ਮੌਜੂਦਾ ਸਰਕਾਰ ਤੇ ਲੋਕਾਂ ਨੇ ਤੇ ਪਿੰਡ ਵਾਸੀਆਂ ਨੇ ਟੇਕ ਟਿਕਾ ਰੱਖੀ ਹੈ ਕਿ ਵੀ ਕਦੋਂ ਇਹ ਸੜਕ ਬਣੇਗੀ ਤੇ ਕਦੋਂ ਸਾਡੀ। ਕਿੰਨਾ ਕੁ ਟਾਈਮ ਹੋ ਗਿਆ ਇਸ ਸੜਕ ਦਾ ਇਹ ਜਿਵੇਂ ਹਾਲ ਹੈ ਇਹ?
ਬਹੁਤ ਬੁਰਾ ਹਾਲ ਹੈ ਜੀ। ਆ ਮੀਂਹ ਪੈ ਜੇ ਤਾਂ ਫਿਰ ਤਾਂ ਤੁਰਿਆ ਵੀ ਨਹੀਂ ਜਾਂਦਾ, ਨਾ ਲੰਘਿਆ ਜੇ ਮੋਟਰਸਾਈਕਲ ਤੇ, ਬਹੁਤ ਔਖੇ ਲੋਕ ਸਾਰੇ ਨੇ।
ਕੀ ਮੰਗ ਚਾਹੁੰਦੇ ਹੋ?
ਬਸ ਸੜਕ ਬਣ ਜਾਈ, ਅਸੀਂ ਵੀ ਕੰਪਨੀ 'ਚ ਲੱਗੇ ਹੋਏ ਆ ਜੀ ਅੱਗੇ।
ਵਿਸ਼ਾਲ ਕੰਪਨੀ ਚ।
ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਦੇਖ ਸਕਦੇ ਹੋ ਛੋਟੇ ਵੀਲਰਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੱਡੀਆਂ ਦੇ ਤਾਂ ਟਾਇਰ ਵੀ ਅੱਧੇ ਅੱਧੇ ਵਿੱਚ ਡੁੱਬ ਜਾਂਦੇ ਹਨ।
ਦੇਖ ਸਕਦੇ ਹੋ ਸਹਿਜਪੁਰਾ ਦਾ ਇਹ ਦੂਸਰਾ ਹਿੱਸਾ ਹੈ, ਜੈਨ ਗੇਟ ਦੇ ਨਾਲ ਦਾ ਹਾਲ ਹੈ, ਜਿੱਥੇ ਸਵੇਰੇ ਫੋਨ ਆਏ ਸੀਗੇ ਕਿ ਵੀ ਕਈ ਰਾਹਗੀਰ ਇੱਥੋਂ ਗਿਰੇ ਨੇ। ਨਾ ਇੱਥੇ ਕੋਈ ਲਾਈਟਾਂ ਦਾ ਪ੍ਰਬੰਧ ਹੈ, ਨਾ ਹੀ ਸੜਕ ਕੰਮ ਦੀ ਹੈ ਤੇ ਆਉਂਦੇ ਜਾਂਦੇ ਰਾਹਗੀਰਾਂ ਨੇ ਸਿਰਫ ਇੱਕੋ ਗੱਲ ਤੇ ਰੱਖਿਆ ਕਿ ਵੀ ਦੂਜੀਆਂ ਸਰਕਾਰਾਂ ਨੇ ਤਾਂ ਸੜਕ ਨਹੀਂ ਬਣਾਈ, ਜੇ ਦੂਜੀਆਂ ਸਰਕਾਰਾਂ ਵਾਂਗ ਹੀ ਇਹ ਆਪ ਦੀ ਸਰਕਾਰ ਕਰੇਗੀ
ਇਹਨਾਂ ਤੇ ਉਹਨਾਂ 'ਚ ਕੀ ਫਰਕ?
ਤਾਂ ਫਿਰ ਉਹਨਾਂ ਦੇ ਇਹਨਾਂ ਦੇ ਵਿੱਚ ਕੀ ਫਰਕ ਰਹਿ ਗਿਆ? ਹੁਣ ਲੋਕਾਂ ਨੇ ਟੇਕ ਟਿਕਾ ਰੱਖੀ ਹੈ ਸਿਰਫ ਆਪ ਦੀ ਸਰਕਾਰ ਤੇ ਕਿ ਕਦੋਂ ਇਹ ਸੜਕ ਬਣੇਗੀ ਤੇ ਸਾਨੂੰ ਇਹ ਰੋਜ਼ ਦੀ ਜਿਹੜੀ ਮੁਸੀਬਤਾਂ ਦੀ ਮਾਰ ਝੱਲਣੀ ਪੈਂਦੀ ਹੈ, ਉਹ ਕਿੰਨਾ ਟਾਈਮ ਚੱਲਣੀ ਪਏਗੀ, ਉਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੇਖੂਗਾ। ਤੇ ਦੇਖ ਸਕਦੇ ਹੋ ਕਿ ਗੱਡੀਆਂ ਨੂੰ ਤੇ ਛੋਟੇ ਵਹੀਕਲਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਕੇ ਆਪਣਾ ਸਫ਼ਰ ਤੈਅ ਕਰਨਾ ਪੈ ਰਿਹਾ ਹੈ ਤੇ ਆਪਣੀ ਆਪਣੀਆਂ ਮੰਜ਼ਲਾਂ ਤੇ ਰੋਜ਼ਾਨਾ ਹੀ ਇਹੋ ਜਿਹੇ ਹਾਲ ਨਾਲ ਪਹੁੰਚਦੇ ਹਨ। ਦੇਖ ਸਕਦੇ ਹੋ ਗੱਡੀਆਂ ਤੇ ਟੂ ਵੀਲਰ ਵਾਲਿਆਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਹੈ ਉਹ ਸਹਿਜਪੁਰਾ ਦਾ ਰੋਡ ਜੋ ਬੜੇ ਲੰਬੇ ਸਮੇਂ ਤੋਂ ਸੜਕ ਬਣਨ ਦੀ ਆਸ ਦੇ ਵਿੱਚ ਬੈਠਾ ਹੈ। ਸੜਕ ਵੀ ਤੇ ਲੋਕ ਵੀ ਬੈਠੇ ਹਨ ਤੇ ਇਹ ਸੜਕ ਦਰਜਨਾਂ ਪਿੰਡਾਂ ਨੂੰ ਜੋੜਦੀ ਹੈ, ਜਿਹਦਾ ਕਿ ਵੀ ਬਹੁਤ ਹੀ ਬੁਰਾ ਹਾਲ ਹੈ ਸੜਕ ਦਾ। ਲੋਕਾਂ ਨੇ ਹੁਣ ਆਸ ਰੱਖੀ ਹੈ ਆਪ ਦੀ ਸਰਕਾਰ ਤੋਂ, ਆਪ ਸਰਕਾਰ ਕਦੋਂ ਇਸ ਸੜਕ ਦਾ ਕੰਮ ਸ਼ੁਰੂ ਕਰਵਾਉਂਦੀ ਹੈ, ਇਹ ਤਾਂ ਹੁਣ ਸਮਾਂ ਹੀ ਦੱਸੇਗਾ ਕਿ ਕਦੋਂ ਇਸ ਸੜਕ ਦਾ ਕੰਮ ਸ਼ੁਰੂ ਹੁੰਦਾ ਹੈ। ਤੇ ਲੋਕਾਂ ਨੇ ਨਜ਼ਰ ਹੁਣ ਆਪ ਦੀ ਸਰਕਾਰ ਤੇ ਹੀ ਰੱਖੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਪਹਿਲਾਂ ਵੀ ਮੈਸੇਜ ਆਏ ਸਨ ਕਿ ਵੀ ਇਹ ਜੋ ਸੜਕ ਹੈ ਤਾਜ ਪੈਲਸ ਨੂੰ ਜਾਂਦੀ ਸੜਕ ਹੈ, ਦੋਦੜਾ ਪਿੰਡ, ਦੋਦੜਾ ਭੇੜਪੁਰੀ ਅੱਗੇ ਨਿਕਲਦੀ ਹੈ ਕਲਾਰਾ ਬੱਲਮਗੜ੍ਹ ਨੂੰ, ਕਈ ਪਿੰਡਾਂ ਨੂੰ ਜੋੜਦੀ ਇਹ ਸੜਕ, ਅੱਗੇ ਜਾ ਕੇ ਸੰਗਰੂਰ ਰੋਡ ਤੱਕ ਨਿਕਲਦੀ ਹੈ। ਤੇ ਦੇਖ ਸਕਦੇ ਹੋ ਇੱਥੋਂ ਰੋਜ਼ਾਨਾ ਹੀ ਕਈ ਪਿੰਡਾਂ ਦੇ ਜਿਹੜੇ ਲੋਕ ਨੇ ਇੱਥੇ ਜਿਹੜੇ ਦਿਹਾੜੀ ਮਜ਼ਦੂਰੀ ਕਰਨ ਲਈ ਆਉਂਦੇ ਹਨ ਤੇ ਉਹਨਾਂ ਦੱਸਿਆ ਕਿ ਅਸੀਂ ਕਈ ਵਾਰ ਤਾਂ ਸਾਡੇ ਸਾਈਕਲ ਵੀ ਡਿੱਗੇ ਹਨ ਤੇ ਇੱਥੇ ਮੋਟਰਸਾਈਕਲਾਂ ਵਾਲੇ ਵੀ ਅਸੀਂ ਕਈ ਵਾਰ ਡਿੱਗਦੇ ਵੇਖੇ ਹਨ। ਤੇ ਹੁਣ ਸਰਕਾਰ ਨੂੰ ਉਹਨਾਂ ਨੇ ਕਿਹਾ ਕਿ ਵੀ ਵੀਡੀਓ ਬਣਾਓ ਤੇ ਤੁਸੀਂ ਜਿਹੜੇ ਕਿ ਵੀ ਤੁਹਾਡੀ ਵੀਡੀਓ ਦੇ ਅਸਰ ਵੀ ਕਈ ਵੀਡੀਓ ਦੇਖੇ ਹਨ ਤੇ ਸਾਨੂੰ ਕਿਹਾ ਕਿ ਵੀ ਉਹਨਾਂ ਨੇ ਤੁਸੀਂ ਵੀਡੀਓ ਸਰਕਾਰ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਓ ਤਾਂ ਜੋ ਕਿ ਵੀ ਇਹ ਸੜਕ ਦਾ ਕੰਮ ਜਲਦੀ ਸ਼ਾਮ ਕੰਮ ਸ਼ੁਰੂ ਹੋ ਜਾਵੇ। ਇੱਥੇ ਦੱਸਣਾ ਆਹ ਵੀ ਬਣਦਾ ਹੈ ਕਿ ਵੀ ਬੜੀ ਲੰਬੀ ਦੂਰੀ ਤੱਕ ਤੁਹਾਨੂੰ ਦਿਖਾ ਰਹੇ ਹਾਂ, ਇਹ ਸਾਰੀ ਸੜਕ ਹੀ ਕੱਚੀ ਹੈ, ਕਿਸੇ ਪਾਸੇ ਵੀ ਕੋਈ ਵੀ ਟੋਟਾ ਨਹੀਂ ਬਣਿਆ ਹੋਇਆ ਤੇ ਲੋਕਾਂ ਨੇ ਆਪ ਪੰਦਰਾਂ ਪੰਦਰਾਂ ਵੀਹ ਵੀਹ ਟਰੇਲੀਆਂ ਇੱਥੇ ਮਿੱਟੀ ਦੀਆਂ ਪਾ ਕੇ ਸੜਕ ਬਣਾਈ ਹੈ। ਤਾਜ ਪੈਲਸ ਦੇ ਨਾਲ ਜਾਂਦੀ ਰੋਡ ਹੈ ਤੇ ਇੱਥੇ ਦੇਖ ਸਕਦੇ ਹੋ ਇੱਥੇ ਕਲੋਨੀ ਦੇ ਵਾਸੀ ਨੇ ਜਿਹੜੇ ਕਿਤੇ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਹਨ, ਨਰਕ ਭਰੀ ਜ਼ਿੰਦਗੀ ਦੇ ਵਿੱਚ ਲੰਬੇ ਸਮੇਂ ਤੋਂ ਆਪਣੇ ਜੀਵਨ ਬਤੀਤ ਕਰ ਰਹੇ ਹਨ। ਉਹਨਾਂ ਦੱਸਿਆ ਕਿ ਸਰਕਾਰ ਨੂੰ ਅਸੀਂ ਆਪ ਸਰਕਾਰ ਨੂੰ ਵੋਟਾਂ ਇਸ ਕਾਰਨ ਪਾਈਆਂ ਸਨ ਕਿ ਵੀ ਦੂਜੀਆਂ ਸਰਕਾਰਾਂ ਨੇ ਤਾਂ ਸੜਕਾਂ ਨਹੀਂ ਬਣਾਈਆਂ, ਹੁਣ ਇਹ ਸਰਕਾਰ ਤੇ ਸਾਡੀ ਸਾਨੂੰ ਠੀਕ ਲੱਗਿਆ ਕਿ ਇਹ ਸਰਕਾਰ ਸੜਕ ਬਣਾਏਗੀ ਤੇ ਉਹ ਆਸ ਵੀ ਇਸ ਗੱਲ ਕੇ ਲਾਈ ਬੈਠੇ ਹਨ ਕਿ ਕਦੋਂ ਇਹ ਸੜਕ ਬਣੇਗੀ ਤੇ ਸਾਨੂੰ ਇਹ ਮੁਸ਼ਕਲਾਂ ਤੋਂ ਨਿਜਾਤ ਮਿਲੇਗੀ। ਦੇਖਦੇ ਹਾਂ ਕਦੋਂ ਇਹ ਸੜਕ ਬਣਦੀ ਹੈ, ਸਮੇਂ ਤੇ ਬੁੱਕਲ ਵਿੱਚ ਕੀ ਹੈ।